ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲਓ ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਜੀ, ਆਹ ਚੰਦ ਚੰਦ ਜਿਹੜੇ ਪੀਸ ਆ ਅੱਜ ਆਪਾਂ ਤੁਹਾਡੇ ਲਈ ਲੈ ਗਏ ਹਾਂ ਭਰਾਵਾਂ ਦੇ ਲਈ, ਤੇ ਸ਼ੌਂਕ ਕਰੋ ਜੀ ਆਪਣੇ ਭਰਾ। ਠੀਕ ਹੈ, ਆਹ ਕਬੂਤਰ ਦੀ ਖਲੋਣੀ ਵੇਖ ਲਓ, ਕਬੂਤਰੀ ਆ ਗੋਲਡਨ ਕਰਿਓ ਜੀ, ਥੋੜ੍ਹੀ ਅਗਲੇ ਬੰਨੇ ਹਿਲਾਇਓ ਜੀ। ਤੇ ਆਹ ਲਓ ਜੀ, ਇਹਦੀ ਖਲੋਣੀ ਖਲੋਣੀ ਵੇਖ ਲਓ ਜੀ। ਤੇ ਲਓ ਜੀ, ਹੁਣ ਆਪਾਂ ਜਿਹੜਾ ਤੁਹਾਨੂੰ ਸ਼ੌਂਕ ਕਰਾਉਂਦੇ ਇਕੱਲੇ ਇਕੱਲੇ ਕਬੂਤ ਕਬੂਤਰ ਦਾ ਇੱਕ ਦਾ, ਤੇ ਆਹ ਫੀਮੇਲ ਸਾਹਮਣੇ ਸਭ ਤੋਂ ਪਹਿਲਾਂ ਤੁਹਾਨੂੰ ਇਹਦਾ ਹੀ ਸ਼ੌਂਕ ਕਰਾਉਂਦੇ ਆ, ਮਾਦੀ ਦਾ ਹੀ। ਲਓ ਜੀ, ਗੋਲਡਨ ਦੀ ਮਾਦੀ ਹੈਗੀ ਏ, ਤੇ ਆਹ ਲਓ ਜੀ, ਸ਼ੌਂਕ ਕਰੋ ਜੀ ਅੱਖ ਦਾ। ਤੇ ਬਹੁਤ ਜਿਹੜੇ ਘੱਟ ਆ ਆਹ ਨਸਲ ਦੇ ਵਿੱਚ ਵੇਖਣ ਨੂੰ ਮਿਲਦੀ ਆ। ਆਹ ਦੇਖੋ ਜੀ, ਅੱਖ ਦੇਖੋ ਜੀ ਇਹਦੀ, ਅੱਖ ਦੇਖਣੀ ਵਾਲੀ ਆ। ਉਸਤਾਦ ਮੀਆਂ ਨਜੀਰ ਵਾਲੀ ਬਲੱਡ ਲਾਈਨ ਦੇ ਵਿੱਚੋਂ ਹੈਗੀ ਜੇ ਗੋਲਡਨ। ਠੀਕ ਹੈ ਜੀ, ਬੜੀ ਵੱਡੀ ਮਾਦੀ ਆ। ਮੈਂ ਜੋ ਭਰਾਵਾਂ ਨੂੰ ਪਹਿਲਾਂ ਇਹਦਾ ਹੀ ਸ਼ੌਂਕ ਕਰਾਉਂਦੇ ਆ। ਤੇ ਲਓ ਜੀ, ਇਹ ਤੋਂ ਬਾਅਦ ਜਿਹੜਾ ਇਹਦੇ ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਆਹ ਪਰ ਜੇ, ਲਓ ਜੀ, ਆਹ ਇਹਦਾ ਪਰ। ਆਹ ਲਓ ਜੀ, ਦੂਜੇ ਪਰ ਦਾ ਵੀ ਸ਼ੌਂਕ ਕਰ ਲਓ ਵੀਰ।
ਬਰੀਕ ਪਾਲੀ।
ਹਾਂਜੀ, ਠੀਕ ਹੈ ਜੀ। ਲਓ ਜੀ, ਆਏ ਪੰਜੇ ਛੱਡ ਕੇ ਦਿਖਾਇਓ ਜੀ। ਆਹ ਲਓ ਜੀ, ਤੁਹਾਨੂੰ ਛੱਡ ਕੇ ਵੀ ਸ਼ੌਂਕ ਕਰਾਉਂਦੇ ਜੀ। ਆਹ ਲਓ ਜੀ, ਆਹ ਸ਼ੌਂਕ ਕਰੋ ਜੀ, ਆਹ ਇਹ ਫੀਮੇਲ ਗੋਲਡਨ। ਠੀਕ ਹੈ ਜੀ। ਇਸ ਤੋਂ ਬਾਅਦ ਜੀ ਲਓ ਜੀ, ਇੱਕ ਟੈੜੀਆਂ ਜੋ ਕ੍ਰੋਸ ਹੋਇਆ ਨਰ ਜੇ, ਇਹਦਾ ਵੀ ਸ਼ੌਂਕ ਕਰੋ ਜੀ। ਥੋੜ੍ਹਾ ਜਿਹਾ ਮੀਂਹ ਵਗੈਰਾ ਪੈ ਗਏ ਆ, ਤੇ ਜਿਹੜੇ ਕਬੂਤਰ ਆ ਥੋੜ੍ਹੇ ਜਿਹੇ ਵੀ ਲਿਬੜ ਦੇ ਬਲੇ ਹੈਗੇ ਆ। ਲਓ ਜੀ, ਅੱਖ ਦਾ ਸ਼ੌਂਕ ਕਰ ਲਓ। ਆਹ ਇਹਦਾ ਪਰ ਕੁੰਦਾ ਜੀ। ਲਓ ਜੀ, ਪੰਜ ਪੀਸ ਹੈਗੇ ਜੇ ਤੇ ਆਪਣੇ ਜਿਹੜੇ ਆ। ਠੀਕ ਹੈ ਜੀ, ਆਹ ਪਰ ਜੇ ਇਹਨਾਂ ਦਾ। ਆਹ ਲਓ ਜੀ, ਆਹ ਪੰਜੇ ਜੇ। ਲਓ ਜੀ, ਫੁੱਲ ਕਲਰ ਇਹਦਾ ਹੈ ਜੀ, ਛੱਡ ਕੇ ਸ਼ੌਂਕ ਕਰਾਓ ਜੀ ਵੀਰਾਂ ਨੂੰ। ਆਹ ਲਓ ਜੀ, ਖਲੋਣੀ ਖਲੋਣੀ ਵੇਖੋ ਜੀ ਇਹਦੀ ਕਬੂਤਰ ਦੀ ਵੀ, ਐਨ ਕਰੋ ਇਹ ਬੂਥਾ। ਲਓ ਜੀ, ਇਸ ਤੋਂ ਬਾਅਦ ਤੁਹਾਨੂੰ ਹੋਰ ਜਿਹੜੇ ਕਬੂਤਰ, ਲਓ ਜੀ, ਇਹ ਦੋ ਪੀਸ ਹੋ ਗਏ ਆ। ਇਸ ਤੋਂ ਬਾਅਦ ਜਿਹੜਾ ਤੁਹਾਨੂੰ ਇੱਕ ਆ ਫੀਮੇਲ ਹੈ ਵੀ।
ਹਾਂਜੀ।
ਲਓ ਜੀ, ਇਹ ਵੀ ਮਾਦੀ ਹੈਗੀ ਜੇ, ਸ਼ੌਂਕ ਕਰ ਲਓ ਆਪਣੇ ਭਰਾ। ਆਪਣੇ ਚਾਹਣ ਵਾਲੇ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਹੁੰਦਲ ਸਾਹਿਬ ਜੀ, ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਬਾਊ ਮਸੀਹ ਜੀ, ਸੰਜੀਵ ਚੌਹਾਨ ਜੀ। ਆਹ ਲਓ ਜੀ, ਜੱਸ ਸਮਰਾ ਭਾਈ ਆਪਣੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਸ਼ਿੰਦਾ ਭਾਈ ਡੇਰਾ ਬਾਬਾ ਨਾਨਕ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਆਪਣੀ ਵੀਡੀਓ ਕਮੈਂਟ ਕਰਦੇ ਆ। ਉਸਤਾਦ ਡਾਕਟਰ ਬਿਕਰਮਜੀਤ ਸਿੰਘ ਜੀ, ਉਸਤਾਦ ਲਖਬੀਰ ਸਿੰਘ ਜੀ, ਉਸਤਾਦ ਕੱਲੂ ਮਾਲ ਜੀ, ਜੋਬਨਵੀਰ ਢੀਂਗਰਾ ਕਲੋਨੀ ਤੋਂ ਅੰਬਰਸਰੀਆ, ਉਹਦਾ ਵੀ ਧੰਨਵਾਦ ਹੈ। ਲਓ ਜੀ, ਆਹ ਹੈ ਫੀਮੇਲ ਜੇ, ਇਹਦੀ ਖਲੋਣੀ ਖਲੋਣੀ ਚੈੱਕ ਕਰ ਲਓ। ਤੇ ਦੋ ਪੀਸ ਹੋ ਰਹੇ ਆ ਜੀ।
ਆ ਲਓ ਜੀ, ਇਸ ਤੋਂ ਬਾਅਦ ਦੋ ਪੀਸ ਹੋਰ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਤੇ ਆਪਣਾ ਜਿਹੜਾ ਦੋਸਤੋ WhatsApp number ਹੈ ਜੀ ਬਾਹਠ ਉਨਤਾਲੀ ਚੌਂਹਠ ਚਾਲੀ ਇਕਿਆਸੀ ਜੀ।
ਦੋਵੇਂ ਨਰ ਨੇ।
ਤੇ ਆ ਲਓ ਜੀ, ਇਹਦੇ ਨਰ ਬਰੀਡਰ ਨਰ ਜੇ, ਬਹੁਤ ਹੀ ਵੱਡਾ ਨਰ। ਅੱਖ ਦਾ ਸ਼ੌਂਕ ਕਰੋ ਜੀ ਇਹਦੀ ਦਾ। ਆ ਲਓ ਜੀ, ਅੱਖ ਦੇਖੋ ਜੀ ਇਹਦੀ। ਆ ਲਓ ਜੀ, ਅੱਖ ਕਰ ਲਓ ਸ਼ੌਂਕ। ਮੈਂ ਜਿਹੜਾ ਬਰੀਡਰ ਨਰ ਹੈਗਾ, ਭਰਾਵਾਂ ਨੂੰ ਜਿਹੜਾ ਚੰਗੀ ਦਾ ਸ਼ੌਂਕ ਕਰਾਉਂਦੇ ਆ ਅੱਖ ਦਾ। ਠੀਕ ਹੈ, ਸਹੀ ਹੈ। ਆ ਜੀ ਪਰ ਦਾ ਸ਼ੌਂਕ ਕਰਾ ਦੇ ਇਹਦਾ। ਆ ਲਓ ਜੀ, ਆ ਪਰ ਠੀਕ ਆ, ਦੁਮ ਵੀ ਇਹਦੀ ਚੈੱਕ ਕਰ ਲਓ। ਹੱਡੀ ਜੋੜ ਪੂਰਾ ਪਰਫੈਕਟ ਜੇ। ਆ ਪੰਜੇ ਜੇ। ਲਓ ਜੀ, ਆਪਣੇ ਜੋਤ ਭਾਈ ਕਪੂਰਥਲੇ ਤੋਂ ਜਤਿੰਦਰ ਭਾਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਆਪਾਂ ਨੂੰ ਹਰੇਕ ਵੀਡੀਓ ਕਮੈਂਟ ਕਰਦੇ ਆ। ਤੇ ਲਓ ਜੀ, ਹੁਣ ਆ ਵੀ ਕਬੂਤਰ ਇੱਕ ਹੋਰ ਲਾਸਟ ਤੇ ਤੁਹਾਨੂੰ ਦਿਖਾਉਣ ਲੱਗੇ ਆ। ਇਹ ਵੀ ਕਾਲੇ ਮੂੰਹ ਵਾਲਾ ਕਬੂਤਰ ਮੇਰੇ ਹਿਸਾਬ ਨਾਲ ਉਹਨਾਂ ਦੇ ਵਿੱਚੋਂ, ਬਰੀਡ ਦੇ ਵਿੱਚੋਂ। ਬਾਕੀ ਭਰਾ ਆਪਣੇ ਜ਼ਿਆਦਾ ਜਾਣਦੇ ਆ ਜੀ, ਭਰਾਵਾਂ ਨੂੰ ਜ਼ਿਆਦਾ ਪਤਾ। ਆ ਲਓ ਜੀ, ਲਓ ਜੀ, ਆਪਣੇ ਗੁਰਦਾਸ ਨੰਗਲ ਤੋਂ ਉਹਨਾਂ ਭਾਈ ਉਹਨਾਂ ਦਾ ਵੀ ਧੰਨਵਾਦ ਹੈ, ਸ਼ਿਵ ਭਾਜੀ ਹੁਣੀ ਆ। ਆ ਲਓ ਜੀ, ਇਹਦੀ ਖਲੋਣੀ ਖਲੋਣੀ ਤੁਹਾਨੂੰ ਦਿਖਾ ਦਿੰਦਾ ਕਬੂਤਰਾਂ ਦੀ, ਕਿਉਂਕਿ ਪੰਜ ਕਬੂਤਰ ਆ ਤੇ ਉਹਦੇ ਕਾਰਨ ਜਿਹੜਾ ਥੋੜ੍ਹਾ ਜਿਹਾ। ਆਹ ਲਾਸਟ ਵਾਲਾ ਕਬੂਤਰ ਹੁਣ ਤੁਹਾਨੂੰ ਆਹ ਜਿਹੜਾ ਦਿਖਾਇਆ ਜੀ, ਠੀਕ ਆ, ਗੋਲਡਨ ਫੀਮੇਲ ਜੀ। ਤੋਦੇ ਹੱਦੇ ਤੁਹਾਨੂੰ ਦਿਖਾ ਦਿੰਦੇ ਆ। ਤੇ ਜਿਸ ਵੀਰ ਨੂੰ ਚਾਹੀਦੇ ਹੋਣ ਆਪਣੇ ਨਾਲ ਕੰਟੈਕਟ ਕਰ ਲਈ, ਬਾਹਠ ਉਨਤਾਲੀ ਚੌਂਹਠ ਚਾਲੀ ਇਕਿਆਸੀ ਆਪਣਾ WhatsApp number ਹੈਗਾ ਏ, ਤੇ WhatsApp 'ਤੇ ਆਪਣੇ ਨਾਲ ਜਿਹੜਾ ਕੰਟੈਕਟ ਕਰ ਲਏ ਜੀ। ਉਮੀਦ ਆ ਅੱਜ ਦੀ ਵੀਡੀਓ ਭਰਾਵਾਂ ਨੂੰ ਚੰਗੀ ਲੱਗੀ ਹੋਊਗੀ। ਮਿਲਦੇ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ।